ਇੱਥੇ ਬੜੇ ਐਸਐਸਪੀ ਲੱਗੇ, ਬੜੇ ਜੱਜ ਲੱਗੇ, ਸਾਡੇ ਪੱਲੇ ਕੁਝ ਨਹੀਂ ਪਿਆ। ਸੋ ਇੱਥੋਂ ਇਹ ਅਜੇ ਵੀ ਅਸੀਂ ਭਰਮ ਭੁਲੇਖਾ ਰੱਖਣਾ ਕਿ ਜੀ ਸਾਡੇ ਨਿਆਣੇ ਇੱਥੇ ਐਸਐਸਪੀ ਲੱਗ ਜਾਣਗੇ ਤੇ ਸਾਡੇ ਹੱਕ ਦੀ ਗੱਲ ਕਰ ਲੈਣਗੇ, ਸਾਡਾ ਭੁਲੇਖਾ ਆ। ਅਸੀਂ ਸਗੋਂ ਇਹ ਵੇਖਿਆ ਆ ਕਿ ਜਿਹੜਾ ਸਾਡਾ ਨਿਆਣਾ ਇਸ ਸਿਸਟਮ ਦੇ ਵਿੱਚ ਐਸਐਸਪੀ ਲੱਗ ਗਿਆ ਜਾਂ ਡੀਸੀ ਲੱਗ ਗਿਆ, ਅਜੇ ਹਿੰਦੂ ਦੇ ਕੋਈ ਬਖਸ਼ਦੇ ਬਖਸ਼ਦੇ, ਜਿੰਨਾ ਜ਼ੁਲਮ ਸਾਡੇ ਤੇ ਇਹਨਾਂ ਆਪਣਿਆਂ ਨੇ ਕੀਤਾ ਉਹਨਾਂ ਕਿਸੇ ਨੇ ਨਹੀਂ ਕੀਤਾ, ਕਿਉਂਕਿ ਉਹਨਾਂ ਨੂੰ ਵਫਾਦਾਰੀ ਸਾਬਤ ਕਰਨੀ ਪੈਂਦੀ ਆ ਆਪਣੀ ਸਿਸਟਮ ਦੀ। ਉਹਨਾਂ ਨੂੰ ਲੱਗਦਾ ਕਿ ਜੇ ਮੈਂ ਕੋਈ ਚਾਰ ਗੱਲਾਂ ਸਿੱਖਾਂ ਵੱਲ ਦੀਆਂ ਕਰ ਲਈਆਂ ਤੇ ਮੇਰੇ ਤੇ ਟੈਗ ਲੱਗ ਜਾਏਗਾ ਕਿ ਮੈਂ ਖਾਲਿਸਤਾਨ ਪੱਖੀ ਆ, ਤੇ ਉਹਨਾਂ ਨੂੰ ਉਹ ਟੈਗ ਹਟਾਉਣ ਦੇ ਲਈ ਇੰਨੇ ਜ਼ੁਲਮ ਸਿੱਖਾਂ ਦੇ ਉੱਤੇ ਕਰਨੇ ਪੈਂਦੇ ਆ ਕਿ ਸਾਰੀ ਉਮਰ ਜ਼ੁਲਮ ਕਰਦੇ ਰਹਿੰਦੇ ਨੇ। ਇਸ ਸਿਸਟਮ ਨੇ ਸਾਡੇ ਤੇ ਅਤਿਆਚਾਰ ਕੀਤਾ ਤੇ ਇਸ ਸਿਸਟਮ ਦੇ ਵਿੱਚ ਰਹਿ ਕੇ ਹੁਣ ਕੰਮ ਨਹੀਂ ਹੋ ਸਕਦਾ, ਇਹ ਤੋਂ ਬਾਗੀ ਹੋਣਾ ਪਏਗਾ ਤੇ ਸਾਨੂੰ ਬਾਗੀ ਹੋਣਾ ਪੈਣਾ ਆ। ਉਹ ਤੋਂ ਬਿਨਾਂ ਸਾਡੇ ਮਸਲੇ ਭਰਾਵੋ ਐਸਐਸਪੀ ਜੱਜ ਬਣੇ ਹੱਲ ਨਹੀਂ ਹੋਣੇ। ਖਾਲਿਸਤਾਨ ਦੇ ਰਾਹ ਦਾ ਜੇ ਕੋਈ ਪੰਧੀ ਬਣੇਗਾ ਤੇ ਅਹੁਦਾ ਛੱਡ ਕੇ ਬਣਦਾ ਹੈ ਇੰਡੀਆ ਦਾ, ਤੇ ਇੰਡੀਆ ਦੇ ਅਹੁਦੇ ਲੈ ਕੇ ਤੁਸੀਂ ਕਹੋ ਵੀ ਖਾਲਿਸਤਾਨ ਦੇ ਲਈ ਕੁਝ ਕਰ ਲਾਂਗੇ, ਇਹ ਨਹੀਂ ਹੋਣਾ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਹਜ਼ੂਰੀ ਅੰਦਰ ਜੁੜ ਮਿਲ ਬੈਠੇ ਗੁਰੂ ਰੂਪ ਗੁਰੂ ਸਵਾਰੀ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋ ਬੇਨਤੀਆਂ ਮੈਂ ਤੁਹਾਡੇ ਨਾਲ ਕਰਨੀਆਂ ਆ। ਪਹਿਲੀ ਇਹ, ਹਾਲਾਂਕਿ ਉਹਦੇ ਬਾਰੇ ਮੇਰੇ ਤੋਂ ਪਹਿਲਾਂ ਗੱਲ ਹੋ ਚੁੱਕੀ ਆ ਕਿ ਜਦੋਂ ਭਾਈ ਸਾਹਿਬ ਕੀਰਤਨ ਕਰ ਰਹੇ ਤੇ ਉਹਨਾਂ ਨੇ ਬਾਅਦ ਵਿੱਚ ਜਿਹੜੀ ਬੇਨਤੀ ਕੀਤੀ ਆ, ਮੈਂ ਵਿਦ ਡਿਊ ਰਿਸਪੈਕਟ ਕੋਈ ਗੱਲ ਪੁੱਠੇ ਪਾਸੇ ਨਾ ਲੈ ਜੇ ਵੀ ਗੱਲ ਕੱਟ ਲਈ ਜਾਂ ਕੀ ਕਰਤਾ ਕੀ ਨਹੀਂ, ਕੋਈ ਬੇਇੱਜ਼ਤੀ ਨਹੀਂ ਕਿਸੇ ਦੀ। ਇੱਕ ਕੀਰਤਨੀਆ ਸਿੰਘ ਦਾ ਇੱਜ਼ਤ ਮਾਣ ਸਤਿਕਾਰ ਬਹਾਲ ਰੱਖਦੇ ਹੋਏ ਗੱਲ ਜ਼ਰੂਰ ਕਰਨੀ ਚਾਹੁੰਦਾ, ਕਿਉਂਕਿ ਮੈਂ ਉਹਨਾਂ ਦੇ ਮੂੰਹ ਤੋਂ ਇਹ ਦੋ ਵਾਰੀ ਗੱਲ ਸੁਣੀ ਆ ਕਿ ਸਾਨੂੰ ਆਪਣੇ ਧੀਆਂ ਪੁੱਤ ਪੜ੍ਹਾ ਕੇ ਤੇ ਆਈਪੀਐਸ ਤੇ ਜੱਜ ਲਾਉਣੇ ਚਾਹੀਦੇ ਆ। ਉਹਦੇ ਬਾਰੇ ਗੱਲ ਜਿਹੜੇ ਪਹਿਲੇ ਬੁਲਾਰੇ ਬੋਲੇ ਨੇ ਬਾਗੀ ਸਿੰਘ ਉਹਨਾਂ ਨੇ ਕਰਤੀ ਆ, ਪਰ ਫਿਰ ਵੀ ਟੂਕ ਮਾਤਰ ਮੈਂ ਉਹਦੇ ਬਾਰੇ ਜ਼ਰੂਰ ਗੱਲ ਕਰ ਦੇਣੀ ਚਾਹੁੰਦਾ ਵੀ ਧੀਆਂ ਪੁੱਤ ਪੜ੍ਹਾਉਣੇ ਮਾੜੇ ਨਹੀਂ, ਅਸੀਂ ਹੈ ਹੀ ਸਿੱਖ ਆ ਤੇ ਸਿੱਖ ਨੇ ਸਾਰੀ ਉਮਰ ਸਿੱਖਣਾ ਆ, ਸਾਰਾ ਕੁਝ ਸਿੱਖੋ, ਇਹਨਾਂ ਦਾ ਜੁਡੀਸ਼ੀਅਲ ਸਿਸਟਮ ਵੀ ਸਿੱਖੋ, ਇਹਨਾਂ ਦਾ ਕਾਨੂੰਨੀ ਜਿਹੜਾ ਪ੍ਰਕਿਰਿਆ ਆ ਉਹਨੂੰ ਵੀ ਸਿੱਖੋ, ਜੀ ਸਦਕੇ ਸਾਨੂੰ ਸਿੱਖਣਾ ਚਾਹੀਦਾ। ਪਰ ਅੱਜ ਵੀ ਜੇ ਅਸੀਂ ਇਹ ਭੁਲੇਖੇ ਦੇ ਵਿੱਚ ਆ ਕਿ ਜੀ ਆਪਣੇ ਧੀਆਂ ਪੁੱਤ ਅਸੀਂ ਜੱਜ ਜਾਂ ਐਸਐਸਪੀ ਜਾਂ ਐਮਐਲਏ ਜਾਂ ਕੁਝ ਬਣਾ ਕੇ ਤੇ ਇਸ ਸਿਸਟਮ ਦੇ ਵਿੱਚੋਂ ਕੁਝ ਸਵਾਰ ਲਾਂਗੇ, ਇਹ ਸਾਡਾ ਬਹੁਤ ਵੱਡਾ ਭੁਲੇਖਾ ਹੈ। ਤੇ ਇਹ ਭੁਲੇਖਾ ਗੁਰਬਾਣੀ ਕਹਿੰਦੀ ਹੈ ਵੀ ਪੈਂਦਾ ਰਹਿੰਦਾ, ਜਿਹੜਾ ਭਰਮ ਆ ਨਾ ਉਹ ਆਂਹਦੇ ਉਦੋਂ ਤੱਕ ਟੁੱਟਦਾ ਨਹੀਂ ਜਦੋਂ ਤੱਕ ਉਹਦੇ ਆਪ ਹੰਢਾ ਨਾ ਲਾਵੇ ਬੰਦਾ ਪਿੰਡੇ ਦੇ ਉੱਤੇ। ਜਿਹੜਾ ਮੇਰੇ ਵਰਗਾ ਜੇ ਸਿਸਟਮ ਦਾ ਹਿੱਸੇਦਾਰ ਨਹੀਂ ਨਾ ਬਣਿਆ, ਜਿਹੜਾ ਅਜੇ ਐਸਪੀ ਨਹੀਂ ਬਣਿਆ, ਜਿਹੜਾ ਐਸਐਸਪੀ ਨਹੀਂ ਬਣਿਆ, ਜਿਹੜਾ ਜੱਜ ਨਹੀਂ ਬਣਿਆ, ਜਾਂ ਜਿਹੜਾ ਅਜੇ ਕੁਝ ਹੋਰ ਅਹੁਦਾ ਨਹੀਂ ਲੈ ਪਾਇਆ, ਉਹਦੇ ਮਨ 'ਚ ਹਮੇਸ਼ਾ ਭਰਮ ਰਹਿੰਦਾ ਆ ਕਿ ਮੈਂ ਉਸ ਅਹੁਦੇ ਤੇ ਜਾ ਕੇ ਆਹ ਕਰਦਾ। ਤੇ ਇਹੋ ਜਿਹੇ ਬੜੇ ਅਸੀਂ ਭਰਮ ਭੁਲੇਖੇ ਆਪਣੀ ਪਿਛਲੀ ਇੱਕ ਜ਼ਿੰਦਗੀ ਦੇ ਵਿੱਚ ਟੁੱਟਦੇ ਵੇਖੇ ਨੇ। ਆ ਹੁਣ ਦੀ ਐਗਜ਼ਾਮਪਲ ਤੁਸੀਂ ਪਿਛਲੇ ਪੰਜਾਂ ਸੱਤਾਂ ਸਾਲਾਂ ਦੀ ਲੈ ਲਓ, ਭਗਵੰਤ ਮਾਨ ਕਹਿੰਦਾ ਹੈ ਜੀ ਇੱਕ ਵਾਰੀ ਮੇਰੇ ਕੋਲ ਤਾਕਤ ਆ ਗਈ, ਮੈਂ ਪਤਾ ਨਹੀਂ ਪੰਜਾਬ ਦਾ ਕਿਹੜਾ ਨਕਸ਼ਾ ਬਦਲ ਦੇਣਾ। ਕੀ ਕਰ ਲਿਆ? ਕੁਝ ਨਹੀਂ ਬਦਲਿਆ। ਇੱਥੇ ਬੜੇ ਐਸਐਸਪੀ ਲੱਗੇ, ਬੜੇ ਜੱਜ ਲੱਗੇ, ਸਾਡੇ ਪੱਲੇ ਕੁਝ ਨਹੀਂ ਪਿਆ। ਸੋ ਇੱਥੋਂ ਇਹ ਅਜੇ ਵੀ ਅਸੀਂ ਭਰਮ ਭੁਲੇਖਾ ਰੱਖਣਾ ਕਿ ਜੀ ਸਾਡੇ ਨਿਆਣੇ ਇੱਥੇ ਐਸਐਸਪੀ ਲੱਗ ਜਾਣਗੇ ਤੇ ਸਾਡੇ ਹੱਕ ਦੀ ਗੱਲ ਕਰ ਲੈਣਗੇ, ਸਾਡਾ ਭੁਲੇਖਾ ਆ। ਅਸੀਂ ਸਗੋਂ ਇਹ ਵੇਖਿਆ ਆ ਕਿ ਜਿਹੜਾ ਸਾਡਾ ਨਿਆਣਾ ਇਸ ਸਿਸਟਮ ਦੇ ਵਿੱਚ ਐਸਐਸਪੀ ਲੱਗ ਗਿਆ ਜਾਂ ਡੀਸੀ ਲੱਗ ਗਿਆ, ਅਜੇ ਹਿੰਦੂ ਦੇ ਕੋਈ ਬਖਸ਼ਦੇ ਬਖਸ਼ਦੇ, ਜਿੰਨਾ ਜ਼ੁਲਮ ਸਾਡੇ ਤੇ ਇਹਨਾਂ ਆਪਣਿਆਂ ਨੇ ਕੀਤਾ ਉਹਨਾਂ ਕਿਸੇ ਨੇ ਨਹੀਂ ਕੀਤਾ। ਕਿਉਂ? ਕਿਉਂਕਿ ਉਹਨਾਂ ਨੂੰ ਵਫਾਦਾਰੀ ਸਾਬਤ ਕਰਨੀ ਪੈਂਦੀ ਆ ਆਪਣੀ ਸਿਸਟਮ ਦੀ। ਉਹਨਾਂ ਨੂੰ ਲੱਗਦਾ ਕਿ ਜੇ ਮੈਂ ਕੋਈ ਚਾਰ ਗੱਲਾਂ ਸਿੱਖਾਂ ਵੱਲ ਦੀਆਂ ਕਰ ਲਈਆਂ ਤੇ ਮੇਰੇ ਤੇ ਟੈਗ ਲੱਗ ਜਾਏਗਾ ਕਿ ਮੈਂ ਖਾਲਿਸਤਾਨ ਪੱਖੀ ਆ, ਤੇ ਉਹਨਾਂ ਨੂੰ ਉਹ ਟੈਗ ਹਟਾਉਣ ਦੇ ਲਈ ਇੰਨੇ ਜ਼ੁਲਮ ਸਿੱਖਾਂ ਦੇ ਉੱਤੇ ਕਰਨੇ ਪੈਂਦੇ ਆ ਕਿ ਸਾਰੀ ਉਮਰ ਜ਼ੁਲਮ ਕਰਦੇ ਰਹਿੰਦੇ ਨੇ। ਤੇ ਦੂਸਰੇ ਪਾਸੇ ਇੱਥੇ ਬੈਸਟ ਐਗਜ਼ਾਮਪਲ ਬੈਠੀ ਆ। ਮੈਂ ਮਾਨ ਸਾਹਿਬ ਦੇ ਬਾਰੇ ਗੱਲ ਦੱਸਾਂ ਵੀ ਜੇ ਅਜੇ ਵੀ ਸਾਨੂੰ ਇਹ ਭੁਲੇਖਾ ਵੀ ਆ ਸਾਡਾ ਬੱਚਾ ਐਸਐਸਪੀ ਜਾਂ ਜੱਜ ਲਾ ਕੇ ਕੋਈ ਪੱਲੇ ਪਾ ਦੇਣਾ ਸੀ, ਤੇ ਇਹਦਾ ਮਤਲਬ ਅਸੀਂ ਮਾਨ ਸਾਹਿਬ ਨੂੰ ਕਿਹੜੀ ਕੈਟਾਗਰੀ 'ਚ ਰੱਖਾਂਗੇ? ਫਿਰ ਲੱਗੇ ਰਹਿੰਦੇ ਐਸਐਸਪੀ। ਪਰ ਉਹਨਾਂ ਨੇ ਉਸ ਸਿਸਟਮ ਦੇ ਵਿੱਚੋਂ, ਉਸ ਕਾਨੂੰਨੀ ਪ੍ਰਕਿਰਿਆ ਦੇ ਵਿੱਚੋਂ ਅਹੁਦੇ ਨੂੰ ਸੱਟ ਲੱਤ ਕਿਉਂ ਮਾਰੀ, ਕਿਉਂ ਛੱਡਿਆ ਉਹਦਾ? ਕੀ ਉਹਨਾਂ ਨੂੰ ਸਮਝ ਨਹੀਂ ਵੀ ਜੇ ਮੈਂ ਸਿਸਟਮ ਦੇ ਵਿੱਚ ਰਹਿੰਦਾ ਤਾਂ ਮੈਂ ਆਪਣੀ ਕੌਮ ਨੂੰ ਜ਼ਿਆਦਾ ਇਨਸਾਫ ਦਵਾ ਦਾਂਗਾ? ਇਹਦਾ ਮਤਲਬ ਜਾਂ ਤੇ ਉਹਨਾਂ ਦਾ ਡਿਸੀਜਨ ਗਲਤ ਹੈ, ਪਰ ਉਹਨਾਂ ਦਾ ਉੱਥੇ ਲਿਆ ਗਿਆ ਫੈਸਲਾ ਉਹ ਕੀ ਸੀ? ਉਹ ਇਹੀ ਸੀ ਵੀ ਇਸ ਸਿਸਟਮ ਨੇ ਸਾਡੇ ਤੇ ਅਤਿਆਚਾਰ ਕੀਤਾ ਤੇ ਇਸ ਸਿਸਟਮ ਦੇ ਵਿੱਚ ਰਹਿ ਕੇ ਹੁਣ ਕੰਮ ਨਹੀਂ ਹੋ ਸਕਦਾ, ਇਹ ਤੋਂ ਬਾਗੀ ਹੋਣਾ ਪਏਗਾ ਤੇ ਸਾਨੂੰ ਬਾਗੀ ਹੋਣਾ ਪੈਣਾ ਆ। ਉਹ ਤੋਂ ਬਿਨਾਂ ਸਾਡੇ ਮਸਲੇ ਭਰਾਵੋ ਐਸਐਸਪੀ ਜੱਜ ਬਣਿਆ ਹੱਲ ਨਹੀਂ ਹੋਣੇ। ਹਾਂ, ਸਾਨੂੰ ਕਾਨੂੰਨ ਦੀ ਸਮਝ ਹੋਵੇ, ਜੁਡੀਸ਼ਰੀ ਦੀ ਸਮਝ ਹੋਵੇ, ਇਸ ਕਰਕੇ ਪੜ੍ਹਾਈ ਜ਼ਰੂਰੀ ਆ। ਪਰ ਜੇ ਮੰਜ਼ਿਲ ਅਸੀਂ ਸਿਰਫ ਇਹਨਾਂ ਦੀਆਂ ਕੁਰਸੀਆਂ ਮਿੱਥ ਲਈ ਆ ਤੇ ਫਿਰ ਗੁਰੂ ਦੀ ਗੋਦ ਨਹੀਂ ਮਿਲਣੀ। ਮੰਜ਼ਿਲ ਖਾਲਿਸਤਾਨ ਦੀ ਪ੍ਰਾਪਤੀ ਮਿੱਥੀ ਜਾਏਗੀ, ਉਹਦੇ ਵਿੱਚੋਂ ਹੀ ਆਪਣੀ ਪਹਿਚਾਣ ਬਾਹਰ ਨਿਕਲੇਗੀ ਤੇ ਅੱਗੇ ਗੱਲ ਤੁਰੇਗੀ। ਦੂਸਰੀ ਗੱਲ ਆਈ ਵੀ ਦੁਸ਼ਮਣ ਦੀ ਸਮਝ ਵਾਲੀ, ਉਹ ਸੇਮ ਇਹੋ ਹੀ ਆ ਵੀ ਦੁਸ਼ਮਣ ਦੀ ਸਮਝ ਕੀ ਆ ਵੀ ਅਸੀਂ ਕਿੱਧਰ ਖਲੋਣਾ ਹੈ, ਉਹਨਾਂ ਦੇ ਸਿਪਾਹੀ ਬਣਨਾ ਹੈ ਜਾ ਕੇ ਕਿ ਆਪਣੀ ਕੌਮ ਦੇ ਸਿਪਾਹੀ ਬਣਨਾ। ਐਸਐਸਪੀ ਕਿਹਦਾ ਸਿਪਾਹੀ ਬਣੇਗਾ? ਕੀ ਕਦੇ ਖਾਲਿਸਤਾਨ ਦੇ ਰਾਹ ਦਾ ਸਿਪਾਹੀ ਬਣੇਗਾ? ਜੇ ਖਾਲਿਸਤਾਨ ਦੇ ਰਾਹ ਦਾ ਸਿਪਾਹੀ ਬਣੇਗਾ ਤੇ ਉਹ ਐਸਐਸਪੀ ਦਾ ਅਹੁਦਾ ਛੱਡ ਕੇ ਬਣੇਗਾ। ਐਗਜ਼ਾਮਪਲ ਸਾਡੇ ਸਾਹਮਣੇ ਆ, ਮੈਨੂੰ ਵਾਰ-ਵਾਰ ਕਹਿਣ ਦੀ ਲੋੜ ਨਹੀਂਗੀ ਵੀ ਖਾਲਿਸਤਾਨ ਦੇ ਰਾਹ ਦਾ ਜੇ ਕੋਈ ਪੰਧੀ ਬਣੇਗਾ ਤੇ ਅਹੁਦਾ ਛੱਡ ਕੇ ਬਣਦਾ ਹੈ ਇੰਡੀਆ ਦਾ, ਤੇ ਇੰਡੀਆ ਦੇ ਅਹੁਦੇ ਲੈ ਕੇ ਤੁਸੀਂ ਕਹੋ ਵੀ ਖਾਲਿਸਤਾਨ ਦੇ ਲਈ ਕੁਝ ਕਰ ਲਾਂਗੇ, ਇਹ ਨਹੀਂ ਹੋਣਾ। ਸੋ ਦੁਸ਼ਮਣ ਦੀ ਪਹਿਚਾਣ ਜਿਹੜੀ ਉਹ ਲੀਕ ਤੇ ਬੜੀ ਸਾਫ਼ ਜਿਹੀ ਖਿੱਚੀ ਆ ਵੀ ਜਿੰਨੇ ਉਸ ਸਿਸਟਮ 'ਚ ਜਾ ਕੇ ਉੱਥੋਂ ਕੁਝ ਲੈਣਾ ਆ, ਉੱਥੋਂ ਦੀ ਜਿਹੜੀ ਤਨਖਾਹ ਲੈਣੀ ਆ ਤੇ ਉਹਦੇ ਹਿਸਾਬ ਦੇ ਨਾਲ ਭਾਰਤ ਮਾਤਾ ਦੀ ਜੈ ਕਹਿਣੀ ਆ, ਫਿਰ ਭਾਵੇਂ ਪੱਗਾਂ, ਦਾੜੀਆਂ, ਦਮਾਲੇ ਜੋ ਕੁਝ ਵੀ ਪਾਇਆ ਹੋਵੇ, ਫਿਰ ਅਸੀਂ ਉਹਨਾਂ ਨੂੰ ਸਮਝ ਲਈਏ ਕਿ ਉਹ ਸਾਡੇ ਵੱਲ ਨਹੀਂ ਆ। ਤੇ ਦੂਜੇ ਪਾਸੇ ਲੀਕ ਦੇ ਇੱਧਰ ਆ ਕਿ ਭਾਈ ਸਾਨੂੰ ਆਪਣਾ ਕੌਮੀ ਘਰ ਖਾਲਿਸਤਾਨ ਚਾਹੀਦਾ ਹੈ, ਉਹਦੇ ਲਈ ਸਾਨੂੰ ਜੋ ਕਰਨਾ ਪਵੇ ਅਸੀਂ ਕਰਾਂਗੇ, ਉਹ ਸਾਡਾ ਆਪਣਾ। ਇੰਨੀ ਕੁ ਚੀਜ਼ ਆ ਜਿਹਨੂੰ ਇੰਨੀ ਗੱਲ ਸਮਝ ਆ ਗਈ, ਜਿੱਦਣ ਸਾਡੀ ਕੌਮ ਨੂੰ ਜਾਂ ਅਸੀਂ ਸਮਝਾਉਣ ਦੇ ਵਿੱਚ ਕਾਮਯਾਬ ਹੋ ਗਏ ਕਿ ਭਾਈ ਖਾਲਿਸਤਾਨ ਦੇ ਰਾਹ ਤੇ ਤੁਰਨ ਵਾਲਾ ਬੰਦਾ ਸਾਡਾ ਭਰਾ ਆ, ਖਾਲਿਸਤਾਨ ਤੋਂ ਥਿੜਕ ਕੇ ਪਿਛਾਂਹ ਜਾਣ ਵਾਲਾ ਜਾਂ ਦੂਸਰੇ ਪਾਸੇ ਖੜਨ ਵਾਲਾ, ਫਿਰ ਭਾਵੇਂ ਉਹ ਸਿੱਖ ਹੀ ਹੋਵੇ, ਉਹ ਇਸ ਰਾਹ ਦਾ, ਉਹ ਸਾਡੀ ਇਸ ਸੰਘਰਸ਼ ਦਾ ਪੰਧੀ ਨਹੀਂਗਾ, ਉਹ ਦੂਸਰੇ ਪਾਸੇ ਖਲੋ ਗਿਆ ਆ। ਤੇ ਜੇ ਕੋਈ ਹਿੰਦੂ, ਮੁਸਲਮਾਨ, ਈਸਾਈ ਹੁੰਦਾ ਆ ਵੀ ਖਾਲਿਸਤਾਨ ਵਾਲੇ ਰਾਹ ਵਾਲੇ ਪਾਸੇ ਖਲੋਤਾ ਹੈ ਤੇ ਉਹ ਸਾਡੇ ਸੰਘਰਸ਼ ਦਾ ਪੰਧੀ। ਤੀਸਰੀ ਬੇਨਤੀ ਮੈਂ ਕਰਨੀ ਚਾਹੁੰਦਾ ਆ ਕਿ ਜਦੋਂ ਜਿਹੜਾ ਪਿਛਲਾ ਸਮਾਂ ਬੀਤਿਆ, ਦੋ ਸਾਲ ਦੇ ਵਿੱਚ ਤਿੰਨ ਅਹਿਮ ਜਿਹੜੇ ਆ ਉਹ ਇੰਡੀਆ ਨੇ ਸਾਡੇ ਸਿੰਘ ਸ਼ਹੀਦ ਕੀਤੇ ਜਾਂ ਕਤਲ ਕੀਤੇ ਵਿਦੇਸ਼ਾਂ ਦੀ ਧਰਤੀ ਦੇ ਉੱਤੇ। ਸ਼ੁਰੂਆਤ ਹੋਈ ਭਾਈ ਪਰਮਜੀਤ ਸਿੰਘ ਪੰਜਵੜ ਤੋਂ ਪਾਕਿਸਤਾਨ ਦੇ ਵਿੱਚੋਂ, ਫਿਰ ਭੇਦਭਰੀ ਹਾਲਾਤ ਦੇ ਵਿੱਚ ਅਵਤਾਰ ਸਿੰਘ ਖੰਡੇ ਦਾ ਕਤਲ ਹੁੰਦਾ ਉੱਥੇ। ਉਹਦੇ ਵਿੱਚ ਜਦੋਂ ਪਹਿਲੇ ਦਿਨ ਮੈਨੂੰ ਯਾਦ ਹੈ, ਜਦੋਂ ਇਹ News ਫਲੈਸ਼ ਹੋਈ ਤੇ ਮੈਂ ਆਪਣੇ ਕਿਸੇ ਰਿਸ਼ਤੇਦਾਰ ਦੇ ਘਰ ਬੈਠਾ ਸੀ, ਔਰ ਜਦੋਂ News ਫਲੈਸ਼ ਹੋਈ ਤੇ ਉੱਥੇ ਲਿਖਿਆ ਸੀ ਅਵਤਾਰ ਸਿੰਘ ਖੰਡੇ ਦਾ ਜ਼ਹਿਰ ਦੇ ਕੇ ਕਤਲ ਜਾਂ ਜ਼ਹਿਰ ਦੇ ਕੇ ਜ਼ਹਿਰ ਨਾਲ ਮੌਤ। ਉਹ ਤੋਂ ਪੰਜਾਂ ਮਿੰਟਾਂ ਬਾਅਦ ਹੀ News ਫਲੈਸ਼ ਜਿਹੜੀ ਉਹ ਬਦਲਣੀ ਸ਼ੁਰੂ ਹੋ ਗਈ, ਫਿਰ ਉਹ ਜ਼ਹਿਰ ਵਿੱਚੋਂ ਖਤਮ ਹੋ ਗਈ, ਮੌਤ ਆਉਣੀ ਸ਼ੁਰੂ ਹੋ ਗਈ ਵੀ ਉਹਨਾਂ ਦੀ ਮੌਤ ਹੋ ਗਈ। ਸੋ ਪਹਿਲੀ ਸੱਚਾਈ ਜਿੱਥੇ ਆ ਗਈ, ਉੱਥੋਂ ਸ਼ੱਕ ਪੂਰੇ ਦਾ ਪੂਰਾ ਇੰਡੀਆ ਵੱਲ ਜਾਂਦਾ ਹੈ। ਤੀਸਰਾ ਇਹਨਾਂ ਨੇ ਕੀਤਾ ਭਾਈ ਹਰਦੀਪ ਸਿੰਘ ਨਿੱਜਰ ਦਾ ਕੈਨੇਡਾ ਦੇ ਵਿੱਚ। ਹੁਣ ਤਿੰਨ ਦੇਸ਼ਾਂ ਦੇ ਵਿੱਚ ਜਾ ਕੇ ਇੰਡੀਆ ਨੇ ਸਾਡੇ ਤਿੰਨ ਸਿੰਘ ਐਲੀਮੀਨੇਟ ਕੀਤੇ ਸੀ। ਯੂਕੇ ਦੇ ਵਿੱਚ ਅਵਤਾਰ ਸਿੰਘ ਖੰਡਾ ਸਾਡੇ ਸਾਹਮਣੇ ਸੀ, ਕੈਨੇਡਾ ਦੀ ਧਰਤੀ ਦੇ ਉੱਤੇ ਭਾਈ ਹਰਦੀਪ ਸਿੰਘ ਨਿੱਜਰ ਤੇ ਪਾਕਿਸਤਾਨ ਦੀ ਧਰਤੀ ਦੇ ਉੱਤੇ ਭਾਈ ਪਰਮਜੀਤ ਸਿੰਘ ਪੰਜਵੜ। ਹੁਣ ਪਾਕਿਸਤਾਨ ਨੇ ਤੇ ਸਾਡੇ ਨਾਲ ਪੂਰਾ ਉਸ ਤਰੀਕੇ ਨਾਲ ਨਹੀਂ ਹੀ ਖੜਨਾ, ਕਿਉਂਕਿ ਭਾਈ ਪਰਮਜੀਤ ਸਿੰਘ ਪੰਜਵੜ ਉੱਥੇ ਕਾਨੂੰਨੀ ਤੌਰ ਤੇ ਨਹੀਂ ਸੀ ਰਹਿ ਰਹੇ। ਕਾਨੂੰਨੀ ਤੌਰ ਤੇ ਮੈਂ ਕਹਿ ਰਿਹਾ ਵੀ ਪਾਕਿਸਤਾਨ ਇਸ ਗੱਲ ਨੂੰ ਦੁਨੀਆ 'ਚ ਨਹੀਂ ਸੀ ਮੰਨਦਾ ਕਿ ਭਾਈ ਪਰਮਜੀਤ ਸਿੰਘ ਪੰਜਵੜ ਸਾਡੇ ਕੋਲ ਰਹਿ ਰਹੇ ਨੇ। ਇਸ ਕਰਕੇ ਉਹਨਾਂ ਤੇ ਗਿਲਾ ਕਰਨਾ ਕਿ ਉਹਨਾਂ ਨੇ ਸਾਡੇ ਮਗਰ ਨਹੀਂ ਖਲੋਤੇ ਜਾਂ ਉਹਨਾਂ ਨੇ ਕਤਲ ਦੀ ਪੈਰਵਾਈ ਨਹੀਂ ਕੀਤੀ ਜਾਂ ਕਿਸ ਲੈਵਲ ਤੇ ਕੀਤੀ, ਪਾਕਿਸਤਾਨ ਤੇ ਕੋਈ ਗਿਲਾ ਨਹੀਂ ਬਣਦਾ। ਪਰ ਜਿਹੜੀਆਂ ਦੂਸਰੀਆਂ ਦੋ ਕੰਟਰੀਆਂ ਨੇ, ਯੂਕੇ ਤੇ ਕੈਨੇਡਾ, ਉਹਨਾਂ ਦੇ ਰੋਲ ਸਾਨੂੰ ਜਿਹੜੇ ਆ ਬੜੇ ਸਮਝਣ ਦੀ ਜ਼ਰੂਰਤ ਆ। ਕੈਨੇਡਾ ਨੂੰ ਅਸੀਂ ਵਾਰ-ਵਾਰ ਉਹਨਾਂ ਦਾ ਧੰਨਵਾਦ ਕੀਤਾ ਕਿ ਉਹਨਾਂ ਨੇ ਭਾਈ ਹਰਦੀਪ ਸਿੰਘ ਨਿੱਜਰ ਦੇ ਕਤਲ ਤੋਂ ਬਾਅਦ ਜਿਹੜਾ ਸਟੈਂਡ ਲਿਆ, ਜਿਸ ਤਰੀਕੇ ਦੇ ਨਾਲ ਇੰਡੀਆ ਨੂੰ ਸਾਰੀ ਦੁਨੀਆ ਦੇ ਸਾਹਮਣੇ ਨੰਗਿਆਂ ਕੀਤਾ ਵੀ ਕਿਸ ਤਰੀਕੇ ਨਾਲ ਉਹ ਸਿੱਖਾਂ ਦੇ ਕਤਲ ਕਰ ਰਿਹਾ ਹੈ, ਉਹਦੇ ਲਈ ਕੈਨੇਡਾ ਦਾ ਧੰਨਵਾਦ ਜਿੱਥੇ ਕਰਨਾ ਬਣਦਾ ਸੀ, ਉੱਥੇ ਅੱਜ ਵੀ ਅਸੀਂ ਉਹਨਾਂ ਦੇ ਧੰਨਵਾਦੀ ਹਾਂ। ਪਰ ਉੱਥੋਂ ਕੁਝ ਗੱਲਾਂ ਸਿੱਖਣ ਵਾਲੀਆਂ ਵੀ ਨੇ। ਯੂਕੇ ਨੇ ਅਜੇ ਤੱਕ ਕੀ ਕੀਤਾ? ਜੱਗੀ ਜੌਹਲ ਅੱਜ ਵੀ ਇੰਡੀਆ ਦੀ ਜੇਲ੍ਹ ਦੇ ਵਿੱਚ ਆ, ਯੂਕੇ ਦਾ ਸਿਟੀਜ਼ਨ। ਉਹਦੇ ਲਈ ਯੂਕੇ ਨੇ ਕੀ ਕੀਤਾ? ਕੁਝ ਵੀ ਨਹੀਂ ਹੋ ਰਿਹਾ। ਭਾਈ ਖੰਡੇ ਦੀ ਮੌਤ ਦੇ ਵਿੱਚ ਉਹਨਾਂ ਨੇ ਕੀ ਇਨਕੁਆਇਰੀ ਕੀਤੀ, ਕੀ ਨਿਕਲਿਆ ਵਿੱਚੋਂ? ਕੁਝ ਵੀ ਨਹੀਂ ਨਿਕਲਿਆ। ਭਾਈ ਹਰਦੀਪ ਸਿੰਘ ਨਿੱਜਰ ਦੀ ਇਨਕੁਆਇਰੀ ਉੱਥੇ ਬੈਠੀ, ਉਹ ਚੱਲਦੀ ਪਈ ਆ, ਅਜੇ ਉਹ ਕਿੱਥੇ ਤੱਕ ਜਾਏਗੀ ਇਹਦੇ ਬਾਰੇ ਨਹੀਂ ਪਤਾ। ਪਰ ਪਿਛਲੇ ਜਿਹੜਾ ਸਮਾਂ ਆ ਉਹਦੇ ਵਿੱਚ ਇਹ ਚੀਜ਼ ਵੇਖੋ ਕਿ ਇੰਡੀਆ ਨੂੰ ਜਿੱਥੇ ਕੈਨੇਡਾ ਇਹ ਕਹਿ ਰਿਹਾ ਸੀ ਵੀ ਇਹ ਸਾਡਾ ਹੁਣ ਦੁਸ਼ਮਣ ਦੇਸ਼ ਆ, ਇਹਨੇ ਸਾਡੀ ਆ ਕੇ ਸੋਵਰੈਨਿਟੀ ਭੰਗ ਕੀਤੀ ਆ, ਤੇ ਉਹਨੇ ਜਦੋਂ ਹੁਣ ਜੀ ਸੈਵਨ ਉੱਥੇ ਹੋਣਾ ਸੀ ਤੇ ਪਹਿਲਾਂ ਮੋਦੀ ਨੂੰ ਸੱਦਾ ਨਹੀਂ ਦਿੱਤਾ। ਅਖਬਾਰਾਂ 'ਚ ਖ਼ਬਰਾਂ ਆ ਗਈਆਂ ਕਿ ਮੋਦੀ ਨੂੰ ਜੀ ਸੈਵਨ ਦੇ ਵਿੱਚ ਨਹੀਂ ਸੱਦਿਆ ਗਿਆ ਉੱਥੇ ਕੈਨੇਡਾ ਦੇ ਵਿੱਚ ਜਿਹੜੀ ਹੋਣ ਜਾ ਰਹੀ। ਪਰ ਫਿਰ ਅਗਲੇ ਕੁਝ ਦਿਨਾਂ ਦੇ ਵਿੱਚ ਹੀ ਮੋਦੀ ਨੂੰ ਇਨਵੀਟੇਸ਼ਨ ਆਉਂਦਾ ਇੰਡੀਆ ਨੂੰ ਤੇ ਮੋਦੀ ਨੇ ਹੁਣ ਕੈਨੇਡਾ ਜਾਣਾ ਤੇ ਉੱਥੇ ਜਾ ਕੇ ਕੁਝ ਇਹਨਾਂ ਦੀਆਂ ਡੀਲਸ ਸਾਈਨ ਹੋਣੀਆਂ ਨੇ। ਇੱਥੋਂ ਇਹ ਪੋਲਿਟਿਕਸ ਸਾਨੂੰ ਸਮਝ ਲੈਣੀ ਚਾਹੀਦੀ ਆ ਕਿ ਬਗਾਨੇ ਮੋਢਿਆਂ ਦੇ ਉੱਤੇ ਰੱਖ ਕੇ ਬਹੁਤਾ ਚਿਰ ਨਹੀਂ ਚੱਲਦੀ ਹੁੰਦੀ।